ਇਹ ਜਿਹੜੀ ਪੇਟੀ ਹੈ ਨਾ, ਇਹ ਕੀ ਕਹਿੰਦੇ ਇਸ ਕਿਲੇ ਵਿੱਚੋਂ ਹੀ ਲੱਭੀ ਆ ਤੇ ਇਹਦੇ ਵਿੱਚ ਰਾਜਾ ਅਮਰ ਸਿੰਘ ਦਾ ਸਾਰਾ ਇਤਿਹਾਸ ਸੀ। ਉਹ ਦੇਖੋ, ਇਹ ਤਾਂ ਸਰਕਾਰ ਨੂੰ ਇਹ ਚਾਹੀਦਾ ਵਾ ਕਿ ਇੱਥੇ ਵੀਡੀਓ ਬਣਾਉਣ ਦੀ ਇਜਾਜ਼ਤ ਵੀ ਨਾਰਮਲੀ ਤਰੀਕੇ ਨਾਲ ਦੇਣੀ ਚਾਹੀਦੀ। ਆਹ ਦੇਖੋ ਕਿਲ੍ਹਾ, ਇਸ ਕਿਲੇ ਦਾ ਨਾਂ ਸੁਖਪੁਰ। ਆਹ ਦੇਖੋ, ਹੋ ਸਕਦਾ ਕਿ ਉਸ ਟਾਈਮ ਤੇ ਇੱਥੇ ਰਾਜਾ ਆਪਣੀ ਗੱਦੀ ਲਾਂਦਾ ਹੋਵੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਤੁਸੀਂ ਸਾਰੇ ਘੈਂਟ ਹੋ। ਸੋ ਯਾਰ, ਅੱਜ ਅਸੀਂ ਆਏ ਆ ਜ਼ਿਲ੍ਹਾ Ludhiana ਪਾਇਲ ਦੇ ਕਿਲੇ ਵਿੱਚ। ਇਹਨੂੰ ਪਾਇਲ ਫੋਰਟ ਕਿਹਾ ਜਾਂਦਾ ਹੈ। ਇਹ ਪਾਇਲ ਦੇ ਕਿਲੇ ਨੂੰ 1771 ਈਸਵੀ ਵਿੱਚ ਬਣਾਇਆ ਗਿਆ ਸੀ। ਕਿਹਾ ਜਾਂਦਾ ਕਿ ਇਹਨੂੰ ਰਾਜਾ ਅਮਰ ਸਿੰਘ ਪਟਿਆਲਾ ਨੇ ਮੁਗਲਾਂ ਦੀ ਮਦਦ ਨਾਲ ਬਣਾਇਆ ਸੀਗਾ। ਸੋ ਆਓ ਤੁਹਾਨੂੰ ਸਾਰਾ ਕਿਲ੍ਹਾ ਦਿਖਾਉਂਦੇ ਆ ਤੇ ਨਾਲ ਨਾਲ ਇਹਦੀ ਜੋ ਵੀ ਹਿਸਟਰੀ ਸਾਨੂੰ ਪਤਾ ਲੱਗਦੀ, ਨਾਲ ਨਾਲ ਤੁਹਾਨੂੰ ਉਹ ਵੀ ਦੱਸਦੇ ਆ। ਸੋ ਜਿਵੇਂ ਕਿ ਤੁਹਾਨੂੰ ਦਿਖਾਇਆ ਤੇ ਆਹ ਪਾਇਲ ਦਾ ਕਿਲ੍ਹਾ ਵਾ, ਜੋ ਕਿ ਦੁਰਾਹੇ ਪਿੰਡ ਤੋਂ ਥੋੜਾ ਜਿਹਾ ਅੱਗੇ ਪਾਇਲ ਆਂਦਾ, ਪਾਇਲ ਪਿੰਡ, ਉੱਥੇ ਕਿਲ੍ਹਾ ਮੌਜੂਦ ਆ। ਉਹ ਦੇਖੋ, ਆ ਦੇਖੋ, ਜਿਵੇਂ ਪਹਿਲਾਂ ਵਾਂਗ ਇਹ ਜਿਸ ਤਰੀਕੇ ਨਾਲ ਇਹ ਚੀਜ਼ ਬਣਾਈ ਹੈ, ਇਹਨੂੰ ਦੇਖ ਕੇ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਇੱਥੇ ਰਾਜੇ ਦੀ ਇੱਥੇ ਗੱਦੀ ਹੋਣੀ ਆ, ਕਿਉਂਕਿ ਜਿਸ ਤਰ੍ਹਾਂ ਇਹ ਬਣਾਇਆ ਨਾ ਛੋਟੇ ਜਿਹੇ ਮਹਿਲ ਵਾਂਗੂ, ਉਸ ਤਰੀਕੇ ਨਾਲ ਦੇਖੋ ਜਿਵੇਂ ਰਾਜੇ ਦੀ ਇੱਥੇ ਗੱਦੀ ਹੋ ਸਕਦੀ ਹੈ। ਤੇ ਦੋਨੋਂ ਪਾਸੇ ਜਿਵੇਂ ਸਿਪਾਹੀ ਖੜਦੇ ਤੇ ਦੋਨੋਂ ਪਾਸੇ ਦੇਖੋ ਪੌੜੀਆਂ ਸਿਰਫ ਇੱਥੇ ਤੱਕ ਆਉਣ। ਆ ਦੇਖੋ, ਸਾਨੂੰ ਹੁਣੇ ਪਤਾ ਲੱਗਿਆ ਕਿ ਇਸ ਕਿਲੇ ਦਾ ਪਹਿਲਾ ਨਾਂ ਸੀਗਾ ਸੁਖਪੁਰ, ਪਰ ਮਹਾਰਾਜਾ ਅਮਰ ਸਿੰਘ ਨੇ ਇਸ ਕਿਲੇ ਦਾ ਨਾਂ ਸੁਖਪੁਰ ਬਦਲ ਦਿੱਤਾ ਸੀਗਾ। ਉਹਦੇ ਪਿੱਛੇ ਕੀ ਕਾਰਨ ਸੀ, ਇਹ ਕਾਰਨ ਅੱਜ ਤੱਕ ਕਿਸੇ ਨੂੰ ਪਤਾ ਨਹੀਂ ਲੱਗਿਆ। ਮੈਂ ਪਹਿਲਾਂ ਵੀ ਵੀਡੀਓਜ਼ ਦੇਖੀਆਂ ਸੀਗੀਆਂ ਇਸ ਕਿਲੇ ਬਾਰੇ ਤੇ ਕਾਰਨ ਪਤਾ ਲੱਗੇ, ਪਰ ਉਹ ਕਾਰਨ ਉਹਨਾਂ 'ਚ ਵੀ ਨਹੀਂ ਹਲੇ ਪਤਾ ਲੱਗਾ ਕਿ ਮਹਾਰਾਜਾ ਅਮਰ ਸਿੰਘ ਨੇ ਇਸ ਕਿਲੇ ਦਾ ਨਾਂ ਸੁਖਪੁਰ ਤੋਂ ਕਿਉਂ ਬਦਲਿਆ ਸੀ। ਆਹ ਦੇਖੋ, ਪਹਿਲਾਂ ਵਾਂਗ ਜਿਵੇਂ ਕਲਾਕਾਰੀ ਕੰਧਾਂ ਤੇ ਕੀਤੀ ਹੋਈ ਹੈ ਉਸ ਤਰੀਕੇ ਨਾਲ। ਸੋ ਹੁਣੇ ਬਾਹਰ ਜਿਹੜੇ ਬਾਈ ਜੀ ਬੈਠੇ ਸੀ, ਜਿਨ੍ਹਾਂ ਨੇ ਜਦੋਂ ਅਸੀਂ ਅੰਦਰ ਆਏ ਤੇ ਅਸੀਂ ਪੁੱਛਿਆ ਵੀ ਅਸੀਂ ਕਿਲ੍ਹਾ ਦੇਖਣਾ ਵਾ, ਉਹਨਾਂ ਨੇ ਸਾਨੂੰ ਇੱਕ ਗੱਲ ਦੱਸੀ ਕਿ ਇਹ ਜਿਹੜਾ ਕਿਲ੍ਹਾ ਨਾ ਅੱਜ ਦੇ ਟਾਈਮ ਤਾਂ ਲੁਧਿਆਣੇ ਦੇ ਕੋਲੇ ਪੈਂਦਾ ਵਾ, ਜ਼ਿਲ੍ਹਾ ਜਿਵੇਂ ਲੁਧਿਆਣਾ ਵਸਦਾ, ਦੋਰਾਹੇ ਪਿੰਡ ਤੋਂ ਥੋੜ੍ਹਾ ਜਿਹਾ ਅੱਗੇ, ਪਰ ਕਿਸੇ ਟਾਈਮ ਇਹ ਕਿਲ੍ਹਾ ਪਟਿਆਲੇ ਦੇ ਅੰਡਰ ਆਉਂਦਾ ਸੀਗਾ। ਉਹਨਾਂ ਦਾ ਕਹਿਣਾ ਕਿ ਪਹਿਲੇ ਟਾਈਮ ਤੇ ਇਹ ਕਿਲ੍ਹਾ ਪਟਿਆਲੇ ਦੇ ਅੰਡਰ ਆਉਂਦਾ ਸੀਗਾ, ਬਟ ਬਦਲਦੇ ਸਮੇਂ ਦੇ ਨਾਲ ਨਾਲ ਇਹ ਕਿਲ੍ਹਾ ਹੁਣ ਜ਼ਿਲ੍ਹਾ ਲੁਧਿਆਣੇ ਵਿੱਚ ਵੱਜਣ ਲੱਗ ਪਿਆ ਆ। ਹੁਣ ਅਸੀਂ ਉੱਪਰ ਆਏ ਆ, ਤੁਹਾਨੂੰ ਉੱਪਰੋਂ ਸਾਰਾ ਕਿਲ੍ਹਾ ਦਿਖਾਉਂਦੇ ਹਾਂ।
ਜਿਵੇਂ ਕਿ ਅਸੀਂ ਪਿਛਲੀ ਵਾਰ ਅਸੀਂ ਤੁਹਾਨੂੰ ਦਿਖਾਇਆ ਸੀ ਸਰਾਂ, ਹੁਣ ਸਰਾਂ ਤੇ ਕਿਲ੍ਹੇ 'ਚ ਇਹੀ ਫਰਕ ਸੀ। ਸਰਾਂ 'ਚ ਲੋਕੀ ਜਦੋਂ ਆਪਣੇ ਸਫ਼ਰ ਦੇ ਦੌਰਾਨ ਸਟੇ ਕਰਦੇ ਸੀ, ਇਸ ਲਈ ਉਹਦੇ ਸਿਰਫ ਚਾਰੋਂ ਪਾਸੇ ਕਮਰੇ ਸਨ। ਇਹ ਜਿਵੇਂ ਕਿਲ੍ਹਾ ਵਾ ਤੇ ਕਿਲ੍ਹੇ ਦੀ ਬਣਤਰ ਤੋਂ ਪਤਾ ਲੱਗ ਰਿਹਾ ਕਿ ਇਹ ਕਿਲ੍ਹਾ ਹੈ, ਸਰਾਂ ਨਹੀਂ ਆ। ਆ ਦੇਖੋ ਉੱਪਰ ਜਿੱਥੋਂ ਅਸੀਂ ਐਂਟਰ ਹੋਏ, ਤੁਹਾਨੂੰ ਉਹ ਵੀ ਦਿਖਾਉਂਦੇ ਹਾਂ। ਦੇਖੋ ਜੀ, ਆਹ ਗੇਟ ਤੋਂ ਅਸੀਂ ਐਂਟਰ ਹੋਏ ਸੀ ਤੇ ਇੱਧਰੋਂ ਅਸੀਂ ਅੰਦਰ ਪੌੜੀਆਂ ਚੜ੍ਹ ਕੇ ਆਏ ਉੱਪਰੋਂ, ਉਹ ਸਾਹਮਣੇ ਪੌੜੀਆਂ। ਪਿਛਲੀ ਵਾਰ ਜਿਹੜੀ ਅਸੀਂ ਸਰਾਂ ਤੇ ਗਏ ਸੀਗੇ, ਦਾ ਮੁਗਲ ਸਰਾਂ ਦੋਰਾਹੇ ਦੇ ਕੋਲ ਸੀਗੀ। ਉਸਦੇ ਜਦੋਂ ਅਸੀਂ ਮਸਜਿਦ ਦੇ ਅੰਦਰ ਗਏ ਸੀ ਤਾਂ ਬਾਹਰ ਨਿਕਲਦੇ ਗੁਰਦੁਆਰਾ ਸੀ, ਤੇ ਇਸ ਕਿਲ੍ਹੇ ਦੇ ਕੋਲੇ ਵੀ ਹੂ ਬਹੂ ਗੁਰਦੁਆਰਾ ਬਣਿਆ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਦੇਖੋ ਫਿਰ ਇਹ ਕਿਲ੍ਹੇ ਦੇ ਜਿਵੇਂ ਚਾਰੋਂ ਪਾਸੇ, ਜਿਵੇਂ ਕਿ ਅਸੀਂ ਕਹਿ ਸਕਦੇ ਜਿਵੇਂ ਸਿਪਾਹੀ ਖੜਦੇ ਸੀ, ਉੱਥੇ ਜਾਣ ਦਾ ਰਸਤਾ ਹੈਗਾ, ਬਟ ਉਹ ਤੁਹਾਨੂੰ ਦੂਰੋਂ ਦੀ ਉਹ ਦ੍ਰਿਸ਼ ਦਿਖਾਉਂਦੇ ਕਿ ਉਹ ਚਾਰੋਂ ਪਾਸੇ ਕੰਧਾਂ ਕਿਹੋ ਜਿਹੀਆਂ ਵਾ। ਉਹ ਦੇਖੋ ਉਹ ਕੰਧਾਂ। ਆਹ ਦੇਖੋ ਪੌੜੀਆਂ ਬਣਾਈਆਂ, ਪੌੜੀ ਦੇ ਨਾਲ ਲੱਕੜ ਲਾਈ ਹੋਈ ਆ। ਆਹ ਦੇਖੋ ਇਹ ਲੱਕੜ ਦਰਅਸਲ ਇਹ ਪਹਿਲਾਂ ਨਹੀਂ ਸੀ, ਇਹ ਇਹਨਾਂ ਨੇ ਹੁਣੇ ਲਾਈ ਹੈ ਤਾਂ ਕਿ ਵੀ ਜਿਹੜੀ ਇਹਨਾਂ ਦੀ ਮਜ਼ਬੂਤੀ ਹੈ, ਜਿਵੇਂ ਕਿ ਲੋਕ ਅਕਸਰ ਆਉਂਦੇ ਜਾਂਦੇ ਰਹਿੰਦੇ ਕਿਲ੍ਹਾ ਦੇਖਣ, ਤੇ ਇਹ ਸਾਰੀਆਂ ਖੰਡਰ ਦਾ ਕੰਮ ਨਾ ਕਰਨ ਵੀ ਜਿਨ੍ਹਾਂ ਨੇ ਉੱਪਰੋਂ ਦੇਖਣਾ ਹੁੰਦਾ ਕਿਲ੍ਹਾ। ਕਈ ਵਾਰ ਕੀ ਹੁੰਦਾ ਵਾ ਕਿ ਪੌੜੀਆਂ ਇੰਨੀਆਂ ਕੁ ਖਰਾਬ ਹੋ ਜਾਂਦੀਆਂ ਵਾ, ਜਿਨ੍ਹਾਂ ਦੀ ਇਹਨਾਂ ਨੇ ਸਪੋਰਟ ਕਰਕੇ ਨਾ, ਇਸ ਚੀਜ਼ ਦੀ ਸਪੋਰਟ ਲਈ ਲੱਕੜਾਂ ਲਾਈਆਂ ਹੋਈਆਂ। ਹਾਲਾਂਕਿ ਦੇਖੋ ਕਿਲ੍ਹਾ ਪੁਰਾਣਾ ਹੋਣ ਦੇ ਨਾਲ ਨਾਲ ਲੱਕੜਾਂ ਵੀ ਦੇਖੋ ਇਹ ਖਰਾਬ ਹੋਣੀਆਂ ਸ਼ੁਰੂ ਹੋ ਗਈਆਂ ਹੋਈਆਂ। ਜਿਵੇਂ ਕਿ ਸਰਾਂ ਦੇ ਵਿੱਚ ਇੱਟਾਂ ਲੱਗੀਆਂ ਸੀ ਨਾ, ਬਰੀਕ ਇੱਟਾਂ, ਹੂਬਹੂ ਉੱਦਾਂ ਹੀ ਦੇਖੋ। ਦੇਖੋ ਆਹ ਇੱਕ ਕਿਲ੍ਹੇ ਦਾ ਕਮਰਾ ਤੁਹਾਨੂੰ ਦਿਖਾ ਰਹੇ ਆ। ਆਹ ਦੇਖੋ ਆਲੇ, ਇਹ ਦਸੇ ਆਲੇ ਨਾ, ਜਿਵੇਂ ਅਸੀਂ ਮੁਗਲ ਸਰਾਂ 'ਚ ਗਏ ਸੀ, ਉੱਥੇ ਵੀ ਆਲੇ ਬਣੇ ਹੋਏ ਸੀ। ਪਹਿਲੇ ਸਮਿਆਂ ਵਿੱਚ ਕੀ ਹੁੰਦਾ ਸੀਗਾ ਕਿ ਬਿਜਲੀ ਤਾਂ ਹੁੰਦੀ ਨਹੀਂ ਸੀ, ਸੋ ਇਹ ਆਲਿਆਂ ਵਿੱਚ ਦੀਵੇ ਬਾਲਣ ਦਾ ਕੰਮ ਹੁੰਦਾ ਸੀ, ਵੀ ਜਿਵੇਂ ਰੋਸ਼ਨੀ ਲਈ ਇਹਨਾਂ ਆਲਿਆਂ ਵਿੱਚ ਦੀਵੇ ਬਾਲੇ ਜਾਂਦੇ ਸੀ। ਸੋ ਤਾਂ ਕਰਕੇ ਦੇਖੋ ਇੱਕ ਕਮਰੇ 'ਚ ਚਾਰ ਚਾਰ ਆਲੇ ਨੇ, ਤੇ ਬਾਹਰ ਵੀ ਉਹ ਦੇਖੋ ਸਾਹਮਣੇ, ਆਹ ਦੇਖੋ ਆ ਸਾਰੇ, ਆ ਦੇਖੋ ਆਹ ਕੰਧ ਤੇ ਵੀ ਹਰ ਇੱਕ ਦੀਵਾਰ ਤੇ ਆਲੇ ਬਣੇ ਹੋਏ ਨੇ ਤਾਂ ਕਿ ਵੀ ਰੋਸ਼ਨੀ ਆਵੇ ਉਸ ਸਮੇਂ 'ਚ। ਆ ਦੇਖੋ ਬਾਹਰ ਆ ਗਏ ਤੇ ਬਾਹਰ ਵੀ, ਹਾਲਾਂਕਿ ਇਹ ਸਾਰਾ ਕੁਝ ਕਾਫੀ ਢਹਿ ਢੂ ਗਿਆ ਵਾ, ਬਟ ਕਿਸੇ ਟਾਈਮ ਇਸ ਜਗ੍ਹਾ ਤੇ ਵੀ ਛੱਤ ਹੁੰਦੀ ਹੋਣੀ ਆ। ਜਿਵੇਂ ਆਹ ਦੇਖੋ ਇੱਥੋਂ ਪਤਾ ਲੱਗ ਰਿਹਾ ਕਿ ਇਹ ਸਾਰਾ ਕਵਰ ਸੀਗਾ, ਬਟ ਹੁਣ ਇਹ ਕਵਰ ਨਹੀਂ ਆ। ਆ ਇੱਕ ਕਮਰਾ ਵਾ, ਆ ਦੇਖੋ ਕਿੰਨਾ ਨਿੱਕਾ ਕਮਰਾ ਬਣਾਇਆ ਹੋਇਆ। ਆ ਦੇਖੋ ਸਾਨੂੰ ਇੱਕ ਪੌੜੀਆਂ ਲੱਭੀਆਂ, ਅਸੀਂ ਹੁਣ ਉੱਪਰ ਜਾ ਕੇ ਦਿਖਾਉਂਦੇ ਤੁਹਾਨੂੰ। ਜਿਵੇਂ ਕਿ ਅਸੀਂ ਪਹਿਲਾਂ ਦੱਸਿਆ ਸੀਗਾ ਕਿ ਸਾਨੂੰ ਪੱਕੀ ਜਗ੍ਹਾ ਲੱਭਦੀ ਹੈ ਚਾਰੋਂ ਪਾਸੇ ਲਈ, ਤੁਹਾਨੂੰ ਉੱਥੇ ਵੀ ਦਿਖਾਉਂਦੇ ਹਾਂ।
ਦੇਖੋ, ਆਹ ਪੌੜੀਆਂ ਤੋਂ ਅਸੀਂ ਚੜ੍ਹ ਕੇ ਆਏ ਹਾਂ ਤੇ ਆਹ ਦੇਖੋ, ਆਹ ਕਿਲੇ ਦੀਆਂ ਸਾਈਡ ਵਾਲੀਆਂ ਉੱਚੀ ਅਤੇ ਘੱਟੋ ਘੱਟ 6 ਫੁੱਟ ਦੀ ਆ। ਉਹ ਦੇਖੋ ਸਾਰਾ ਕਿਲ੍ਹਾ ਜਿਹੜਾ ਅਸੀਂ ਤੁਹਾਨੂੰ ਦਿਖਾਇਆ, ਉਹ ਚਾਰੋਂ ਪਾਸੇ ਦੀਵਾਰਾਂ। ਆਹ ਦੇਖੋ, ਇਹ ਜਿਵੇਂ ਪਹਿਲੇ ਸਮਿਆਂ ਵਿੱਚ ਸਿਪਾਹੀ ਜਿਵੇਂ ਕਿਲੇ ਦੀ ਰੱਖਿਆ ਲਈ ਇੱਥੇ ਇਹ ਜਗ੍ਹਾ ਤੇ ਖੜਦੇ ਹੁੰਦੇ ਆ। ਆਹ ਦੇਖੋ, ਆਹ ਕਿਲੇ ਦਾ ਬਾਹਰਲਾ ਹਿੱਸਾ ਤੇ ਉਧਰਲੇ ਪਾਸੇ ਸ਼ਹਿਰ ਸ਼ੁਰੂ ਹੋ ਜਾਂਦਾ, ਪਿੰਡ ਜਿਹਨੂੰ ਆਪਾਂ ਕੀ ਦੋਰਾਹੇ ਤੇ ਲੱਗਦਾ ਪਿੰਡ ਜਿਹੜਾ ਪਾਇਲ, ਜਿੱਥੇ ਕਿਲ੍ਹਾ ਮੌਜੂਦ ਆ, ਉਹ ਸਾਰਾ ਪਿੰਡ ਸ਼ੁਰੂ ਹੋ ਜਾਂਦਾ। ਆਹ ਦੇਖੋ, ਅਸੀਂ ਇੱਧਰੋਂ ਆਏ ਆ ਤੇ ਇੱਧਰਲੇ ਪਾਸੇ ਖੂਹ ਬਣਿਆ ਹੋਇਆ। ਹੁਣ ਆਪਾਂ ਇਹਨੂੰ ਖੂਹ ਵੀ ਨਹੀਂ ਕਹਿ ਸਕਦੇ, ਇਹ ਇੱਕ ਤਰੀਕੇ ਨਾਲ ਕਮਰਾ ਬਣਿਆ, ਕਿਉਂਕਿ ਕਮਰੇ ਦੇ ਚਾਰੋਂ ਪਾਸੇ ਆਲੇ ਬਣੇ ਹੋਏ ਆ। ਉਹ ਦੇਖੋ, ਦੀਵੇ ਦੂਵੇ ਜਗਾਉਣ ਵਾਸਤੇ ਉਸ ਟਾਈਮ ਅਸੀਂ ਦੇਖਦੇ ਜਾ ਕੇ। ਉਹ ਦੇਖੋ, ਕਮਰੇ ਟਾਈਪ ਬਣਿਆ ਹੋਇਆ ਇਹ। ਇਹ ਉੱਪਰੋਂ ਸਾਰਾ ਓਪਨ ਆ। ਦੇਖੋ, ਆ ਦੇਖੋ, ਆਹ ਸਾਰਾ ਕਿਲ੍ਹਾ। ਓਏ ਹੋਏ, ਪ੍ਰਿੰਸ ਧਿਆਨ ਨਾਲ, ਕੰਡੇ ਆ। ਯਾਰ, ਇੱਕ ਲੌਜੀਕਲੀ ਗੱਲ ਕਹੀਏ ਤਾਂ ਸਰਕਾਰ ਨੂੰ ਇਹ ਚਾਹੀਦਾ ਵਾ ਕਿ ਇਹਨਾਂ ਕਿਲੇ, ਜਿਵੇਂ ਕਿ ਹੁਣ ਕਿਲੇ ਤੇ ਕੋਈ ਆਉਂਦਾ ਜਾਂਦਾ, ਆਹ ਦੇਖੋ ਕਿਵੇਂ ਝਾੜੀਆਂ ਝੂੜੀਆਂ ਉੱਗੀਆਂ ਹੋਈਆਂ। ਸਰਕਾਰ ਨੂੰ ਵੀ ਚਾਹੀਦਾ ਕਿ ਇਹਨਾਂ ਕਿਲਿਆਂ ਦੀ ਇੱਕ ਤਾਂ ਸਫਾਈ ਰੱਖਣ ਪੂਰੀ। ਇਹ ਕਿਲੇ ਆ ਹੈ, ਹੁਣ ਬਹੁਤ ਘੱਟ ਲੋਕਾਂ ਨੂੰ ਪਤਾ ਹੋਊਗਾ ਵੀ ਅੱਜ ਦੇ ਟਾਈਮ ਇਹ ਕਿਲੇ ਮੌਜੂਦ ਆ। ਵੀ ਸਰਕਾਰ ਨੂੰ ਇਹ ਚਾਹੀਦਾ ਵਾ ਕਿ ਇਹ ਕਿਲੇ ਮਤਲਬ ਇਹਨਾਂ ਦੀ ਸਾਂਭ ਸੰਭਾਲ ਵਧੀਆ ਤਰੀਕੇ ਨਾਲ ਕੀਤੀ ਜਾਵੇ। ਜਿਵੇਂ ਕਿ ਹਲੇ ਵੀ ਉਹ ਦੇਖੋ, ਹਾਲੇ ਕਿਲੇ ਖੋਖਲੇ ਹੋ ਰਹੇ, ਜਿਵੇਂ ਕਿ ਕਹਿ ਸਕਦੇ ਵੀ ਕੰਧਾਂ ਕੱਚੀਆਂ ਹੋ ਰਹੀਆਂ ਤੇ ਇਹਨਾਂ ਕੰਧਾਂ ਨੂੰ ਮਜ਼ਬੂਤ ਕਰਨ ਦਾ ਕੋਈ ਨਾ ਕੋਈ ਹਿੱਲਾ ਲੱਭਣਾ ਚਾਹੀਦਾ ਵਾ, ਤੇ ਤਾਂ ਜੋ ਲੋਕਾਂ ਨੂੰ ਇੱਥੇ ਵੀਡੀਓ ਬਣਾਉਣ ਦੀ ਇਜਾਜ਼ਤ ਵੀ ਨੋਰਮਲੀ ਤਰੀਕੇ ਨਾਲ ਦੇਣੀ ਚਾਹੀਦੀ। ਕਿਉਂਕਿ ਕਈ ਵਾਰ ਹੁੰਦਾ ਵਾ, ਹੁਣ ਮੈਂ ਇੱਕ ਵਾਰ ਗਿਆ ਸੀਗਾ ਆਪਣਾ ਇੱਥੇ ਕਿਲੇ ਦੇ ਥੋੜੀ ਜਿਹੀ ਦੂਰ 10 ਕੁ ਕਿਲੋਮੀਟਰ ਦੇ ਕੋਲੇ ਜਗ੍ਹਾ ਹੈਗੀ ਆ ਲਸ਼ਕਰੀ ਖਾਨ ਦੀ ਸਰਾਂ। ਉੱਥੇ ਮੈਂ ਗਿਆ ਤੇ ਉੱਥੇ ਬਾਈ ਜੀ ਬੈਠੇ ਸੀ ਬਾਹਰ। ਬਾਈ ਜੀ ਕਹਿੰਦੇ ਕਿ ਹਨਾ ਵੀ ਤੁਸੀਂ ਸਰਾਂ ਦੇਖ ਲਓ, ਬਟ ਵੀਡੀਓ ਨਹੀਂ ਬਣਾਉਣੀ ਹੈ। ਸੋ ਚਲੋ, ਉਦੋਂ ਅਸੀਂ ਵੀਡੀਓ ਨਹੀਂ ਬਣਾਈ ਕਿਉਂਕਿ ਅਗਲੇ ਨੇ ਕਿਹਾ। ਬਟ ਗੱਲ ਇੱਦਾਂ ਵਾ ਕਿ ਮੇਰਾ ਇਹ ਸੋਚਣਾ ਵਾ, ਬਾਕੀ ਤੁਸੀਂ ਆਪਣਾ ਕਮੈਂਟ 'ਚ ਰਾਏ ਜ਼ਰੂਰ ਦੇਣਾ ਵੀ ਸਾਨੂੰ ਮਤਲਬ ਜਿਹੜੇ ਵੀ ਯੂਟਿਊਬਰ ਵਗੈਰਾ ਇਹ ਜਾਂਦੇ ਆ, ਉਹਨਾਂ ਨੂੰ ਇਸ ਕਿਲੇ ਦੀ ਵੀਡੀਓ ਬਣਾ ਕਿਲ੍ਹਿਆਂ ਦੀ ਜਾਂ ਸਰਾਵਾਂ ਦੀ ਵੀਡੀਓ ਬਣਾਉਣ ਦੀ ਇਜਾਜ਼ਤ ਦੇ ਦੇਣੀ ਚਾਹੀਦੀ ਆ। ਹੁਣ ਇਜਾਜ਼ਤ ਦੇਣ ਦਾ ਮਤਲਬ ਇਹ ਨਹੀਂ ਹੋਇਆ ਕਿ ਉੱਥੇ ਜਾ ਕੇ ਵੀ ਕਈ ਜਾਣੇ ਹੁੰਦੇ ਆ ਵੀ ਹੁੱਲੜਬਾਜ਼ੀ ਕਰਨ ਜਾਂ ਉੱਥੇ ਕਿਸੇ ਚੀਜ਼ ਨਾਲ ਸ਼ਰਾਰਤ ਕਰਨ। ਇਜਾਜ਼ਤ ਦੇਣ ਤੋਂ ਮਤਲਬ ਇਹ ਹੋ ਸਕਦਾ ਵਾ ਕਿ ਸਾਨੂੰ ਉਸ ਕਿਲ੍ਹੇ ਦੀ ਨੌਲੇਜ ਪ੍ਰੋਵਾਈਡ ਕਰਨੀ ਚਾਹੀਦੀ ਹੈ ਵੀਡੀਓ ਦੇ ਥਰੂ ਵੀ ਇਸ ਜਗ੍ਹਾ ਤੇ ਇਹ ਕਿਲ੍ਹਾ ਜਾਂ ਇਹ ਸਰਾਂ ਮੌਜੂਦ ਆ। ਸੋ ਸਾਰੇ ਆਣ, ਦੇਖਣ ਤੇ ਆਪਣੀਆਂ ਪੁਰਾਤਨ ਚੀਜ਼ਾਂ ਨੂੰ ਦੇਖਣ ਵੀ ਉਸ ਟਾਈਮ ਤੇ ਚੀਜ਼ਾਂ ਲੋਕ ਕਿਵੇਂ ਸਟੇ ਕਰਦੇ ਸੀ, ਕਿਵੇਂ ਰਹਿੰਦੇ ਸੀ, ਕਿਵੇਂ ਵਿਚਰਦੇ ਸੀ ਤੇ ਕਿਵੇਂ ਉਹਨਾਂ ਦਾ ਰਹਿਣ ਸਹਿਣ ਹੁੰਦਾ ਸੀਗਾ। ਚੀਜ਼ਾਂ ਹੁਣ ਆਪਾਂ ਕਿਸੇ ਇਤਿਹਾਸਿਕ ਜਗ੍ਹਾ ਜਿਵੇਂ ਕਿ ਇਹ ਕਿਲ੍ਹਾ, ਇਹ ਇੱਕ ਤਰ੍ਹਾਂ ਦਾ ਇਤਿਹਾਸਿਕ ਆ। ਹੁਣ ਇੱਥੇ ਆ ਕੇ ਅਸੀਂ ਹੁੱਲੜਬਾਜ਼ੀ ਕਰੀਏ ਹੈ, ਕੋਈ ਉੱਦਾਂ ਦੀ ਮਤਲਬ ਛੇੜਖਾਨੀ ਕਰੀਏ ਜਿੰਨਾ ਨੁਕਸਾਨ ਹੋਵੇ, ਤਾਂ ਉਹ 'ਚ ਗਲਤੀ ਸਾਡੀ ਆ। ਹੁਣ ਅਸੀਂ ਇੱਥੇ ਆਏ ਵੀਡੀਓ ਬਣਾਉਣ, ਅਸੀਂ ਜਸਟ ਨੌਲੇਜ ਪ੍ਰੋਵਾਈਡ ਗੱਲ ਕਰ ਰਹੇ ਹਾਂ ਕਿ ਇਹ ਜਗ੍ਹਾ ਤੇ ਕਿਲ੍ਹਾ ਮੌਜੂਦ ਆ ਜੋ ਰਾਜਾ ਅਮਰ ਸਿੰਘ ਦੁਆਰਾ, ਮੁਗਲਾਂ ਦੁਆਰਾ ਬਣਾਇਆ ਗਿਆ ਸੀ 1771 ਈਸਵੀ ਵਿੱਚ। ਸੋ ਇਹ ਚੀਜ਼ਾਂ ਨੌਲੇਜ ਪ੍ਰੋਵਾਈਡ ਆ ਜੋ ਤੁਹਾਨੂੰ ਅਸੀਂ ਦਿਖਾ ਵੀ ਸਕੀਏ। ਹੁਣ ਕੁਝ ਕਿਲ੍ਹਿਆਂ 'ਚ ਜਿਵੇਂ ਵੀਡੀਓ ਬਣਾਉਣਾ ਮਨਾ, ਜਿਵੇਂ ਕਿ ਮੈਂ ਤੁਹਾਨੂੰ ਕਿਹਾ ਵੀ ਉਹਨਾਂ ਦੀ ਮੈਂ ਕਹਿੰਦਾ ਵੀ ਇਜਾਜ਼ਤ ਦਿੱਤੀ ਜਾਵੇ ਤਾਂ ਜੋ ਵੀ ਕਈ ਵਾਰ ਹੁੰਦਾ ਕਿ ਅਸੀਂ ਹੁਣ ਲੁਧਿਆਣਿਓਂ ਆਏ ਸੀਗੇ, ਗਿੱਲ ਚੌਂਕ ਕੋਲੋਂ ਉਹ ਕਿਲ੍ਹੇ ਦੇ ਉਹ 40-45 ਕਿਲੋਮੀਟਰ ਪੈਂਦਾ ਵਾ, ਤੇ ਉੱਥੇ ਅਸੀਂ ਜਸਟ ਆਏ ਕਿ ਉਹ ਸਰਾਂ ਦੇਖੀ ਤੇ ਵਾਪਸ ਚਲੇ ਗਏ, ਕਿਉਂਕਿ ਬਾਈ ਜੀ ਨੇ ਮਨਾ ਕੀਤਾ ਸੀ ਵੀ ਵੀਡੀਓ ਨਹੀਂ ਬਣਾਉਣੀ, ਤੇ ਇਸ ਕਰਕੇ ਅਸੀਂ ਵੀਡੀਓ ਨਹੀਂ ਬਣਾਈ। ਬਟ ਮੈਂ ਚਾਹੁੰਦਾ ਕਿ ਇਹ ਚੀਜ਼ ਦੀ ਸਾਨੂੰ ਅੱਗੇ ਦੀ ਯੂਟਿਊਬਰਸ ਵਗੈਰਾ ਜਾਂ ਜਿਹੜੇ ਹੋਰ ਵੀ ਸੋਸ਼ਲ ਮੀਡੀਆ ਵਾ, ਜਿਹੜੇ ਕਿ ਆਉਂਦੇ ਆ, ਵਿਚਰਦੇ ਆ, ਉਹਨਾਂ ਨੂੰ ਇਸ ਚੀਜ਼ ਦੀ ਇਜਾਜ਼ਤ ਦਿੱਤੀ ਜਾਵੇ ਤਾਂ ਜੋ ਉਹ ਇਹਨਾਂ ਕਿਲ੍ਹਿਆਂ ਨੂੰ ਦਿਖਾਣ। ਤੇ ਇਹਨਾਂ ਦੀ ਜਿਵੇਂ ਦੇਖੋ ਇਹ ਸਾਰਾ ਹੁਣ ਡੈਮੇਜ ਹੋ ਰਿਹਾ, ਤੇ ਜੇ ਮੈਂ ਤੁਹਾਨੂੰ ਨਾ ਇੱਕ ਵੀਡੀਓ ਦਿਖਾਨਾ ਵਾ ਇਹੀ ਕਿਲ੍ਹੇ ਦੀ ਚਾਰੋਂ ਪਾਸਿਓਂ ਦੀ ਵੀ ਇੱਕ ਤਰੀਕੇ ਨਾਲ ਖੰਡਰ ਬਣਿਆ ਹੋਇਆ। ਸੋ ਮੈਂ ਚਾਹੁੰਦਾ ਕਿ ਇਹ ਯਾਰ ਆਉਣ ਵਾਲੀ ਪੀੜ੍ਹੀ ਲਈ ਅਟੈਚਮੈਂਟ ਵਾਲੀਆਂ ਗੱਲਾਂ ਵਾ ਕਿ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੂਗਾ ਵੀ ਇਹ ਕਿਲ੍ਹੇ ਵੀ ਸੀਗੇ, ਇੱਦਾਂ ਦੇ ਵੀ ਹੁੰਦੇ ਹੁਣ, ਕਿਉਂਕਿ ਜਿਹੜੀ ਅੱਜ ਦੀ ਜਨਰੇਸ਼ਨ ਆ ਬਹੁਤ ਘੱਟ ਲੋਕਾਂ ਨੂੰ ਇਸ ਚੀਜ਼ ਦਾ ਪਤਾ ਹੋਊਗਾ ਕਿ ਇੱਦਾਂ ਦੇ ਕਿਲ੍ਹੇ ਵੀ ਸੀਗੇ। ਜਿਹੜੀ ਅੱਜ ਦੀ ਜਨਰੇਸ਼ਨ ਆ, ਮੈਂ ਆਪਣੀ ਏਜ ਦੀ ਗੱਲ ਨਹੀਂ ਕਰ ਰਿਹਾ, ਜਿਹੜੀ ਮੇਰੀ ਏਜ ਤੋਂ ਛੋਟੇ ਆ, ਜਿਵੇਂ ਆਪਾਂ 15 ਸਾਲ 10 ਸਾਲ ਦੀ ਉਮਰ ਦੀ ਗੱਲ ਕਰ ਲਈਏ ਬੱਚਿਆਂ ਦੀ, ਤਾਂ ਮੈਂ ਤੁਹਾਨੂੰ ਇੱਕ ਵਾਰੀ ਕਿਲ੍ਹੇ ਦੀ ਹਾਲਤ ਦਿਖਾਣਾ ਚਾਰੋਂ ਪਾਸਿਓਂ। ਆਹ ਦੇਖੋ, ਉਹ ਦੇਖੋ ਝਾੜੀਆਂ ਝੂੜੀਆਂ, ਉਹ ਦੇਖੋ ਸਾਹਮਣੇ, ਹਾਲਾਂਕਿ ਬੜੇ ਜਗ੍ਹਾ ਤੋਂ ਉਹ ਦੇਖੋ ਕਿਲ੍ਹਾ ਟੁੱਟਿਆ ਵੀ ਪਿਆ ਵਾ। ਕਹਿਣ ਤੋਂ ਭਾਵ ਇਹੀ ਆ ਕਿ ਇਹ ਸਰਕਾਰ ਦਾ ਫਰਜ਼ ਬਣਦਾ ਵਾ ਤਾਂ ਕਿ ਵੀ ਪੰਜਾਬ ਦੇ ਕਿਲ੍ਹੇ ਖਾਸ ਕਰਕੇ, ਕਿਉਂਕਿ ਪੰਜਾਬ ਪੰਜਾਬੀਅਤ ਹਨਾ, ਤੇ ਇਹਨਾਂ ਦੇ ਕਿਲ੍ਹਿਆਂ ਤੇ ਧਿਆਨ ਦਿੱਤਾ ਜਾਵੇ, ਇਹਨਾਂ ਦੀ ਮੁਰੰਮਤ ਵਧੀਆ ਤਰੀਕੇ ਨਾਲ ਹੋਈ ਜਾਵੇ ਤੇ ਇਹਨਾਂ ਤੇ ਆਮ ਲੋਕ ਜਿਵੇਂ ਵੀਡੀਓ ਬਣਾਉਣ ਦੀ ਇਜਾਜ਼ਤ ਦਿੱਤੀ ਜਾਵੇ, ਜਸਟ ਐਂਡ ਨੌਲੇਜ ਪ੍ਰੋਵਾਈਡ। ਇਹ ਨਹੀਂ ਕਿ ਆ ਗਏ ਤੇ ਗਾਣਾ ਲਾ ਕੇ ਕੋਈ ਵੀ ਵੀਡੀਓ ਬਣਾਤੀ, ਉਹ ਚੀਜ਼ ਗਲਤ ਹੋ ਜੂਗੀ, ਕਿਉਂਕਿ ਇਤਿਹਾਸਿਕ ਜਗ੍ਹਾ ਵਾ ਹਨਾ, ਇਸ ਕਰਕੇ। ਸੋ ਵੀਡੀਓ ਬਣਾਉਣ ਦੀ ਇੱਕ ਤਾਂ ਮਤਲਬ ਅਨੁਮਤੀ ਦਿੱਤੀ ਜਾਵੇ ਵੀ, ਕਿਉਂਕਿ ਵੀ ਹੁਣ ਜਿਹੜੇ ਬਾਈ ਜੀ ਨੇ ਸਾਨੂੰ ਲਸ਼ਕਰੀ ਖਾਨ ਦੀ ਵਿੱਚ ਸਰਾਂ ਦੀ ਵੀਡੀਓ ਬਣਾਉਣ ਤੋਂ ਮਨਾ ਕੀਤਾ, ਕਹਿੰਦੇ ਵੀ ਸਾਡੀ ਕੋਈ ਗਲਤੀ ਨਹੀਂ, ਸਾਨੂੰ ਉੱਪਰੋਂ ਆਰਡਰ ਆਇਆ, ਸੋ ਉਹਨਾਂ ਦੀ ਵੀ ਕੋਈ ਗਲਤੀ ਨਹੀਂ ਕੀ। ਸੋ ਪਹਿਲੀ ਗੱਲ ਤਾਂ ਵੀ ਚਾਹੁੰਦਾ ਵੀ ਸਰਕਾਰ ਨੂੰ ਇਹ ਚਾਹੀਦਾ ਕਿ ਕਿਲ੍ਹਿਆਂ ਤੇ ਧਿਆਨ ਦਿੱਤਾ ਜਾਵੇ ਤੇ ਇਹਨਾਂ ਦੀ ਮਤਲਬ ਦੇਖਭਾਲ ਦਾ ਵਧੀਆ ਤਰੀਕੇ ਨਾਲ ਇੰਤਜ਼ਾਮ ਕੀਤਾ ਜਾਵੇ ਤਾਂ ਜੋ ਆਉਣ ਵਾਲੀ ਪੀੜ੍ਹੀ ਇੱਥੇ ਆਏ, ਵਧੀਆ ਤਰੀਕੇ ਨਾਲ ਕਿਲ੍ਹੇ ਦੇਖੇ ਤੇ ਸਾਫ਼ ਸਫਾਈ ਦਾ ਸਭ ਤੋਂ ਵੱਧ ਧਿਆਨ ਰੱਖਿਆ ਜਾਵੇ। ਜਿਵੇਂ ਕਿ ਮੈਂ ਤੁਹਾਨੂੰ ਵੀਡੀਓ 'ਚ ਦਿਖਾਇਆ ਵਾ ਕਿ ਚਾਰੋਂ ਪਾਸੇ ਘਾਹ ਹੀ ਘਾਹ, ਦੇਖੋ ਖੰਡਰ ਟਾਈਪ ਬਣਿਆ ਹੋਇਆ ਵਾ।
ਆ ਜਾਓ, ਹੁਣ ਬਾਕੀ ਦਾ ਕਿਲ੍ਹਾ ਤੁਹਾਨੂੰ ਦਿਖਾਈਏ। ਆ ਦੇਖੋ, ਅਸੀਂ ਫੇਰ ਉਹੀ ਕਮਰੇ ਵੱਲ ਆ ਗਏ ਹਾਂ ਜਿੱਥੇ ਕਿ ਤੁਹਾਨੂੰ ਮੈਂ ਦਿਖਾਇਆ ਸੀ ਕਿ ਇਹ ਹੋ ਸਕਦਾ ਕਿ ਉਸ ਟਾਈਮ ਤੇ ਇੱਥੇ ਰਾਜਾ ਆਪਣੀ ਗੱਦੀ ਲਾਉਂਦਾ ਹੋਵੇ ਇਸ ਜਗ੍ਹਾ ਤੇ। ਤੇ ਆ ਦੇਖੋ, ਇਹ ਪੌੜੀਆਂ ਦਰਅਸਲ ਇੱਥੋਂ ਘੁੰਮ ਕੇ ਬਸ ਇੱਥੇ ਤੱਕ ਹੀ ਆਉਂਦੀਆਂ ਵਾ। ਉਹ ਦੇਖੋ, ਆ ਪਿਛਲਾ ਹਿੱਸਾ। ਹਾਲਾਂਕਿ ਇੱਥੇ ਦੇਖੋ, ਇਹ ਜਗ੍ਹਾ ਤੇ ਪੂਰੀ ਕੰਧ ਹੋ ਇਹ ਕਵਰ ਹੋਣਾ ਵਾ, ਕਿਉਂਕਿ ਆ ਦੇਖੋ, ਸਾਈਡਾਂ ਤੋਂ ਪਤਾ ਲੱਗ ਰਿਹਾ ਕਿ ਕਿਲ੍ਹਾ ਟੁੱਟਿਆ ਹੋਇਆ। ਤੋ ਕਿਲ੍ਹਾ ਡੈਮੇਜ ਹੈ, ਕਿਲ੍ਹਾ ਟੁੱਟਿਆ ਹੋਇਆ। ਉਹਨਾਂ ਦੀ ਇੱਟਾਂ ਵੀ, ਇੱਕ ਗੱਲ ਆ, ਜਿਹੜੇ ਬਾਈ ਜੀ ਬੈਠੇ ਸੀਗੇ, ਉਹਨਾਂ ਦੇਖੋ ਵੀ ਇੱਟਾਂ ਵੀ ਹਾਲੇ ਤੱਕ ਸਾਂਭ ਕੇ ਰੱਖੀਆਂ, ਉਹ ਸਾਰੀਆਂ ਇੱਟਾਂ ਪਈਆਂ ਵਾ ਜਿਹੜੀਆਂ ਕਿ ਇਸ ਕਿਲ੍ਹੇ ਤੋਂ ਲੱਥੀਆਂ। ਮੈਂ ਤੁਹਾਨੂੰ ਦਿਖਾਉਣਾ ਵੀਡੀਓ, ਉਹ ਦੇਖੋ। ਸੋ ਇਹ ਚਾਹੁੰਦਾ ਕਿ ਸਰਕਾਰ ਨੂੰ ਇੱਕ ਵਾਰੀ ਨਾ ਇਹਨਾਂ ਜਗ੍ਹਾ ਤੇ ਧਿਆਨ ਦੇਣਾ ਚਾਹੀਦਾ ਵਾ, ਤਾਂ ਜੋ ਕਿ ਕੀ ਕਹਿੰਦੇ ਵੀ ਆਉਣ ਵਾਲੀ ਜਿਹੜੀ ਜਨਰੇਸ਼ਨ ਆ ਉਹਨਾਂ ਵਾਸਤੇ ਕਿਲ੍ਹੇ ਰਹਿਣ ਵੀ, ਤਾਂ ਕਿ ਉਹ ਦੇਖਣ ਸਕਣ। ਕਿਉਂਕਿ ਅੱਜ ਦੇ ਟਾਈਮ 'ਚ ਅਸੀਂ ਇਹ ਵੀ ਦੇਖਿਆ ਕਿ ਬਹੁਤ ਚੀਜ਼ਾਂ ਵਾ ਜੋ ਅੱਜ ਦੇ ਟਾਈਮ 'ਚ ਸਾਨੂੰ ਦੇਖਣ ਨਹੀਂ ਮਿਲੀਆਂ, ਜੋ ਪੁਰਾਤਨ ਸਮੇਂ 'ਚ ਸੀਗੀਆਂ। ਹੁਣ ਉਦਾਹਰਨ ਦੇ ਤੌਰ 'ਤੇ ਮੇਰੇ ਦਿਮਾਗ 'ਚ ਇਸ ਟਾਈਮ ਆ ਨਹੀਂ ਰਿਹਾ, ਬਟ ਮੈਂ ਕਿਸੇ ਐਸੀ ਜਗ੍ਹਾ 'ਤੇ ਜਾਣ ਦੀ ਕੋਸ਼ਿਸ਼ ਜ਼ਰੂਰ ਕਰਾਂਗਾ, ਕੋਈ ਐਸਾ ਕਿਲ੍ਹਾ ਜਾਂ ਐਸੀ ਸਰਾਂ ਵੀ ਜਿਹੜੀ ਨੌਲੇਜ ਪ੍ਰੋਵਾਈਡ ਹੋਵੇ, ਜਿੰਨਾ ਮੈਂ ਤੁਹਾਨੂੰ ਕੱਲੀ ਕੱਲੀ ਗੱਲ ਦਾ ਮਤਲਬ ਵੀ ਸਮਝਾ ਸਕਾਂ। ਸੋ ਦੇਖੋ, ਅਸੀਂ ਨਾ ਬਾਈ ਜੀ ਨਾਲ ਗੱਲ ਕੀਤੀ, ਇਹ ਜਿਹੜੀ ਪੇਟੀ ਹੈ ਨਾ, ਇਹ ਕੀ ਕਹਿੰਦੇ ਇਸ ਕਿਲ੍ਹੇ ਵਿੱਚੋਂ ਹੀ ਲੱਭੀ ਆ ਤੇ ਇਹਦੇ ਵਿੱਚ ਰਾਜਾ ਅਮਰ ਸਿੰਘ ਦਾ ਸਾਰਾ ਇਤਿਹਾਸ ਸੀਗਾ ਇਸ ਪੇਟੀ ਵਿੱਚ। ਸੋ ਇਹ ਪੇਟੀ ਕਹਿੰਦੇ ਕਿ ਇਹ ਪੇਟੀ ਉਸ ਟਾਈਮ ਦੀ ਬਣੀ ਹੋਈ ਆ। ਆਹ ਪੇਟੀ ਦਿਖਾ ਲਓ, ਆਹ ਦੇਖੋ, ਪੇਟੀ ਦੇ ਕੁੰਡੇ ਦੇਖੋ, ਆਹ ਦੇਖੋ। ਸੋ ਇਹਦਾ ਜਿਹੜਾ ਇਤਿਹਾਸ ਹੈ ਨਾ, ਇਸ ਪੇਟੀ 'ਚ ਜੋ ਵੀ ਰਾਜੇ ਬਾਰੇ ਜੋ ਵੀ ਇਤਿਹਾਸ ਨਿਕਲਿਆ ਉਹ, ਕਿਉਂਕਿ ਇਹ ਪਹਿਲਾਂ ਪਟਿਆਲਾ ਰਿਆਸਤ 'ਚ ਆਉਂਦਾ ਸੀਗਾ, ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਸੀ, ਤੇ ਇਹਦਾ ਸਾਰਾ ਇਤਿਹਾਸ ਪਟਿਆਲੇ 'ਚ ਅਜਾਇਬ ਘਰ 'ਚ ਮੌਜੂਦ ਹੈ। ਇਹਦੇ ਵਿੱਚ ਰਾਜੇ ਦਾ ਸਾਰਾ ਇਤਿਹਾਸ ਸੀ। ਸੋ ਇਹ ਪੇਟੀ ਇੱਥੇ ਇਸ ਕਰਕੇ ਰੱਖੀ ਗਈ ਹੈ ਤਾਂ ਜੋ ਵੀ ਜਿਹੜੇ ਵੀ ਆਉਂਦੇ ਆ ਕਿਲ੍ਹੇ ਨੂੰ ਦੇਖਣ ਤੇ ਉਹ ਇਸ ਪੇਟੀ ਨੂੰ ਵੀ ਦੇਖਣ ਸਕਣ ਕਿ ਉਸ ਟਾਈਮ ਦੀ ਇਹ ਪੇਟੀ ਹੈ। ਤੇ ਇਸ ਪੇਟੀ ਦੇ ਕੁੰਡੇ ਤੋਂ ਦੇਖ ਕੇ ਪਤਾ ਲੱਗਦਾ ਕਿ ਇਹਦੇ ਤਾਲੇ ਕਿੱਡੇ ਵੱਡੇ ਹੋਣਗੇ। ਆਹ ਦੇਖੋ, ਕਿਲ੍ਹੇ ਦੇ ਅੰਦਰ ਵੜਦੇ ਹੀ ਇੱਕ ਇੱਧਰਲੇ ਪਾਸੇ ਕਮਰਾ ਆਉਂਦਾ ਵਾ ਤੇ ਆਹ ਦੇਖੋ, ਇੱਧਰ ਫਿਰ ਉਹੀ ਕਿਲ੍ਹਾ ਸ਼ੁਰੂ ਹੋ ਜਾਂਦਾ। ਸੋ ਆਹ ਜਿਹੜੀ ਲੱਕੜ ਦਿਖ ਰਹੀ ਨਾ, ਇਹ ਜਦੋਂ ਕਿਲ੍ਹੇ ਦਾ ਨਿਰਮਾਣ ਹੋਇਆ ਸੀ ਨਾ, ਇਹ ਉਦੋਂ ਦੀ ਹੀ ਲੱਕੜ ਹੈਗੀ ਆ
ਹਾਂਜੀ ਹਾਂ, ਇਹਦਾ ਨਿਸ਼ਾਨ ਚੱਕ ਹੈਗੀ ਆ ਤਾਂ। ਜਿੱਥੇ ਰਾਜਾ ਲੱਗਦਾ ਤਾਂ ਇੱਥੇ ਹੀ ਸੰਤਰੀ ਕੱਢ ਦਿੰਦੇ ਆ।
ਉਸ ਟਾਈਮ ਦੀ। ਤੇ ਗੇਟ ਦੀ ਵੀ ਲੱਕੜ ਉਸੇ ਸਮੇਂ ਦੀ ਹੈ, ਪੁਰਾਣੇ ਸਮੇਂ ਦੀ। ਆਹ ਦੇਖੋ,
ਓਏ ਲਿਓ।
ਇਹ ਕਿਲ੍ਹੇ ਦਾ ਐਂਟਰੀ ਪੁਆਇੰਟ।
ਸੋ ਕਿਹਾ ਜਾਂਦਾ ਕਿ ਇਸ ਜਿੱਥੇ ਆ ਦਰਖਤ ਲੱਗਾ ਨਾ, ਇੱਥੇ ਕੀ ਰਾਜੇ ਦੀ ਜੇਲ੍ਹ ਹੁੰਦੀ ਸੀ ਪਹਿਲਾਂ। ਆਜੋ, ਅੰਦਰ ਇੱਕ ਬਣਿਆ ਵੀ ਹੋਇਆ ਕਮਰਾ, ਤੁਹਾਨੂੰ ਉਹ ਵੀ ਦਿਖਾਉਂਦੇ ਹਾਂ। ਉਹ ਜਿਵੇਂ ਅਸੀਂ ਉਧਰ ਤੁਹਾਨੂੰ ਉੱਪਰ ਚੜ੍ਹ ਕੇ ਦਿਖਾਇਆ ਨਾ ਕਿ ਇੱਦਾਂ ਦਾ ਸੀਗਾ, ਇੱਦਾਂ ਕਿਲੇ ਦੇ ਚਾਰੋਂ ਪਾਸੇ ਬਣਿਆ ਹੋਇਆ। ਹੋ ਸਕਦਾ ਕਿ ਇਹ ਉਸ ਟਾਈਮ ਜੇਲ੍ਹ ਦਾ ਕੰਮ ਕਰਦਾ ਹੋਵੇ। ਆਹ ਦੇਖੋ, ਉੱਪਰ ਜਿਵੇਂ ਦੇਖੋ ਜਗ੍ਹਾ ਛੱਡੀ ਹੈ ਸਿਪਾਹੀਆਂ ਦੇ ਤਾਇਨਾਤ ਰਹਿਣ ਵਾਸਤੇ। ਸੋ ਇਹ ਸਾਰਾ ਕਿਲ੍ਹਾ ਸੀਗਾ। ਅੱਜ ਤੁਹਾਨੂੰ ਇੱਕ ਵਾਰੀ ਸਾਰਾ ਕਿਲ੍ਹਾ ਅਸੀਂ ਬਾਹਰੋਂ ਦੀ ਵੀ ਦਿਖਾਉਂਦੇ ਹਾਂ। ਉਹ ਵਾਲੇ ਗੇਟ ਤੋਂ ਅਸੀਂ ਐਂਟਰ ਹੋਏ ਹਾਂ ਤੇ ਆਹ ਦੇਖੋ ਬਾਹਰੋਂ ਦੀ ਕਿਲ੍ਹਾ ਕੁਛ ਇਸ ਤਰ੍ਹਾਂ। ਤੇ ਆਹ ਗੇਟ ਹੈ ਜਿੱਥੋਂ ਅਸੀਂ ਅੰਦਰ ਗਏ। ਆਹ ਦੇਖੋ ਇੱਥੋਂ ਦੀ, ਆਹ ਦੇਖੋ ਕਿਲ੍ਹਾ। ਸੋ ਹਲੇ ਵੀ ਜੇ ਕਿਲ੍ਹੇ ਦੀ ਮਜ਼ਬੂਤੀ ਦੀ ਗੱਲ ਕਰੀਏ ਤਾਂ ਹਲੇ ਵੀ ਬਹੁਤ ਮਜ਼ਬੂਤ ਆ। ਦੇਖੋ, ਇੱਥੋਂ ਦੇਖਣ ਤੇ ਪਤਾ ਲੱਗਦਾ ਪਿਆ ਕਈ ਕਈ ਜਗ੍ਹਾ ਤੋਂ ਕਿਲ੍ਹਾ ਬਹੁਤ ਕੱਚਾ ਰਹਿ ਗਿਆ ਵਾ। ਹਾਂਜੀ ਯਾਰ, ਸੋ ਅੱਜ ਦਾ ਵਲੋਗ ਇੰਨਾ ਕੁ ਹੀ ਸੀਗਾ। ਉਮੀਦ ਕਰਦੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਸੋ ਆਪਣੇ ਕਮੈਂਟ ਕਰਕੇ ਤੁਸੀਂ ਆਪਣੀ ਰਾਏ ਵੀ ਦੇਣਾ ਕਮੈਂਟ ਕਰਕੇ ਕਿ ਜੋ ਮੈਂ ਗੱਲ ਕਹੀ, ਵੀਡੀਓ ਬਣਾਉਣ ਦੀ ਇੱਕ ਤਾਂ ਇਜਾਜ਼ਤ ਦਿੱਤੀ ਜਾਵੇ, ਦੂਜਾ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਇਹਨਾਂ ਕਿਲ੍ਹਿਆਂ ਤੇ। ਆਪਣੀ ਰਾਏ ਵੀ ਦੇਣਾ ਕਮੈਂਟ ਕਰਕੇ ਕਿ ਤੁਹਾਡੀ ਕੀ ਰਾਏ ਆ। ਸੋ ਮਿਲਦੇ ਆ ਨੈਕਸਟ ਵੀਡੀਓ 'ਚ, ਧਿਆਨ ਰੱਖਣਾ ਆਪਣਾ ਤੇ ਕਮੈਂਟ 'ਚ ਜ਼ਰੂਰ ਦੱਸਣਾ ਕਿ ਅਗਲੀ ਵੀਡੀਓ ਕਿਸ ਕਿਲ੍ਹੇ ਜਾਂ ਕਿਸ ਰਾਹ ਤੇ ਬਣਾਈਏ। ਸੋ ਰੱਬ ਰਾਖਾ।